ਵੀਰ ਜੀ, ਤੁਹਾਡਾ ਬੇਟਾ ਜਾ ਰਿਹਾ ਸੀ ਗੱਡੀ ਤੇ, ਉਹਦੇ ਤੋਂ ਲਈ ਹੈ ਦੋ ਮੁੰਡਿਆਂ ਨੇ ਲਿਫਟ। ਅੱਛਾ ਜੀ। ਜਦੋਂ ਲਿਫਟ ਅਸੀਂ ਲਾਇਆ ਸੀ ਅੱਗੇ ਨਾਕਾ, ਨਾਕੇ ਤੇ ਰੋਕਿਆ, ਰੋਕ ਕੇ ਤਲਾਸ਼ੀ ਲਈ ਤੁਹਾਡੇ ਰਾਹੁਲ ਦੀ। ਅੱਛਾ ਜੀ। ਨਹੀਂ ਕੁਛ ਨਿਕਲਿਆ। ਜਦੋਂ ਦੂਜਿਆਂ ਦੀ ਤਲਾਸ਼ੀ ਲਈ, ਪਿਸਟਲ ਬਰਾਮਦ ਹੋਏ ਹੈ, ਡਰੱਗਸ ਬਰਾਮਦ ਹੋਈ ਹੈ ਉਹਨਾਂ ਤੋਂ।
ਅੱਛਾ ਜੀ।
ਵੀਰ ਜੀ, 50,000 ਰੁਪਇਆ ਤੁਹਾਨੂੰ ਪੇ ਕਰਨਾ ਪਏਗਾ ਅਗਰ ਮੁੰਡਾ ਬਾਹਰ ਕਢਵਾਉਣਾ ਹੈ।
ਤੇ ਫੋਨ ਕਾਲ ਰਾਹੀਂ ਇੱਕ ਵਿਅਕਤੀ ਨੂੰ ਠੱਗੀ ਦਾ ਸ਼ਿਕਾਰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਸਮਾਜ ਸੇਵੀ ਵਿਅਕਤੀ ਨੂੰ ਇੱਕ ਵਿਅਕਤੀ ਵੱਲੋਂ ਪੁਲਿਸ ਮੁਲਾਜ਼ਮ ਬਣ ਕੇ ਫੋਨ ਕੀਤਾ ਗਿਆ ਅਤੇ ਧਮਕੀ ਦਿੱਤੀ ਗਈ ਕਿ ਉਸ ਦਾ ਬੇਟਾ ਨਸ਼ਾ ਤਸਕਰਾਂ ਅਤੇ ਖਤਰਨਾਕ ਗੈਂਗਸਟਰਾਂ ਨਾਲ ਪੁਲਿਸ ਦੀ ਗ੍ਰਿਫਤ 'ਚ ਆਇਆ ਹੈ, ਜਿਸ ਕੋਲੋਂ ਕਈ ਖਤਰਨਾਕ ਵਸਤੂਆਂ ਵੀ ਬਰਾਮਦ ਹੋਈਆਂ ਨੇ ਅਤੇ ਹੁਣ ਜੇਕਰ ਉਹ ਆਪਣੇ ਬੱਚਿਆਂ ਨੂੰ ਛੁਡਵਾਉਣਾ ਚਾਹੁੰਦੇ ਨੇ ਤਾਂ ਪੁਲਿਸ ਨੂੰ 50,000 ਰੁਪਇਆ ਅਦਾ ਕਰਨ। ਇਸ ਵਿਅਕਤੀ ਨੇ ਖੁਦ ਨੂੰ ਸੀਬੀਆਈ ਦਾ ਅਧਿਕਾਰੀ ਦੱਸਿਆ ਅਤੇ ਪੀੜਤ ਵਿਅਕਤੀ ਕੋਲੋਂ 50,000 ਰੁਪਏ ਦੀ ਮੰਗ ਕੀਤੀ, ਜਿਸ ਦੀ ਕਿ ਇਸ ਵਿਅਕਤੀ ਨੇ ਕਾਲ ਰਿਕਾਰਡਿੰਗ ਕਰ ਲਈ, ਜਿਸ ਵਿੱਚ ਕਿ ਸਾਫ਼ ਤੌਰ ਤੇ ਸੁਣਿਆ ਅਤੇ ਦੇਖਿਆ ਜਾ ਸਕਦਾ ਹੈ ਕਿ ਇਸ ਵਿਅਕਤੀ ਨੇ ਆਪਣੀ ਡੀਪੀ ਤੇ ਇੱਕ ਪੁਲਿਸ ਅਧਿਕਾਰੀ ਦੀ ਫੋਟੋ ਲਾਈ ਹੋਈ ਹੈ, ਜੋ ਕਿ ਖੁਦ ਨੂੰ ਸੀਬੀਆਈ ਅਧਿਕਾਰੀ ਦੱਸ ਰਿਹਾ ਹੈ। ਜਦਕਿ ਇਸ ਵਿਅਕਤੀ ਤੋਂ ਇਸ ਠੱਗ ਨੇ 50,000 ਰੁਪਏ ਮੰਗੇ ਅਤੇ ਕਿਹਾ ਕਿ ਜੇਕਰ ਉਹ ਆਪਣੇ ਬੱਚੇ ਨੂੰ ਛੁਡਵਾਉਣਾ ਚਾਹੁੰਦਾ ਹੈ ਤਾਂ ਉਹਨਾਂ ਨੂੰ 50,000 ਰੁਪਏ ਗੂਗਲ ਪੇ ਜਾਂ ਫਿਰ ਹੋਰ ਤਰੀਕੇ ਨਾਲ ਆਨਲਾਈਨ ਅਦਾ ਕੀਤੇ ਜਾਣ।
ਹੋਰ ਤੁਸੀਂ ਸੁਣਾਓ ਜੀ।
ਪਹਿਚਾਨਿਆ?
ਹਾਂਜੀ, ਹਾਂਜੀ, ਪਛਾਣ ਲਿਆ ਜੀ। ਕੀ ਹਾਲ ਜੇ?
ਕੌਣ?
ਡੀਜੀਪੀ ਸਾਹਿਬ ਗੱਲ ਕਰ ਰਹੇ?
ਨਹੀਂ, ਮੈਂ ਸੀਬੀਆਈ ਡਿਪਾਰਟਮੈਂਟ ਵੱਲੋਂ ਗੱਲ ਕਰ ਰਿਹਾ ਵੀਰ ਜੀ, ਮੇਨ ਸਿਟੀ ਸਦਰ ਥਾਣੇ ਤੋਂ।
ਅੱਛਾ, ਅੱਛਾ।
ਇਨਵੈਸਟੀਗੇਸ਼ਨ ਇੰਚਾਰਜ ਏਐਸਆਈ ਵਿਨੋਦ ਕੁਮਾਰ।
ਅੱਛਾ, ਅੱਛਾ, ਦੱਸੋ, ਦੱਸੋ, ਹੁਕਮ ਕਰੋ ਜੀ।
ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਘਰ ਦੇ ਕਿੰਨੇ ਮੈਂਬਰ ਹੋ ਵੀਰ ਜੀ?
10 ਮੈਂਬਰ ਹੈ ਜੀ।
10 ਮੈਂਬਰ। ਸਰ, ਬੇਟਾ ਤੁਹਾਡਾ ਕਿੱਥੇ ਹੈ?
ਬੇਟਾ ਗਿਆ, ਕੰਮ ਗਿਆ ਜੀ ਕਿਤੇ।
ਕਿੱਥੇ ਗਿਆ? ਬਾਈਕ ਤੇ ਗਿਆ ਹੈ, ਗੱਡੀ ਤੇ ਗਿਆ ਹੈ?
ਗੱਡੀ ਤੇ ਹੀ ਗਿਆ ਜੀ।
ਗੱਡੀ ਤੇ ਗਿਆ। ਕੀ ਨਾਮ ਹੈ?
ਰਾਹੁਲ।
ਰਾਹੁਲ ਸਿੰਘ ਜਾਂ ਕੁਮਾਰ?
ਰਾਹੁਲ ਸਿੰਘ ਹੈ ਜੀ।
ਰਾਹੁਲ ਸਿੰਘ, ਓਕੇ ਵੀਰ ਜੀ।
ਹਾਂਜੀ, ਵੀਰ ਹਾਂਜੀ।
ਜੀ, ਪਤਾ ਮੈਂ ਰਾਹੁਲ ਸਿੰਘ ਨੂੰ ਇੱਥੇ ਅਰੈਸਟ ਕੀਤਾ ਹੈ।
ਅੱਛਾ।
ਤੁਹਾਨੂੰ ਪਤਾ ਰਾਹੁਲ ਸਿੰਘ ਕਿਹੜੇ ਮੁੰਡਿਆਂ ਨਾਲ, ਕਿਹੜੇ ਗੈਂਗਸਟਰ ਲੋਕਾਂ ਨਾਲ ਅਰੈਸਟ ਹੋਇਆ ਹੈ?
ਨਹੀਂ ਜੀ, ਕਿਹਦੇ ਨਾਲ ਹੋ ਗਿਆ ਜੀ?
ਵੀਰ ਜੀ, ਤੁਹਾਡਾ ਬੇਟਾ ਜਾ ਰਿਹਾ ਸੀ ਗੱਡੀ ਤੇ, ਉਹਦੇ ਤੋਂ ਲਈ ਹੈ ਦੋ ਮੁੰਡਿਆਂ ਨੇ ਲਿਫਟ।
ਅੱਛਾ ਜੀ।
ਜਦੋਂ ਲਿਫਟ ਅਸੀਂ ਲਾਇਆ ਸੀ ਅੱਗੇ ਨਾਕਾ, ਨਾਕੇ ਤੇ ਰੋਕਿਆ, ਰੋਕ ਕੇ ਤਲਾਸ਼ੀ ਲਈ ਤੁਹਾਡੇ ਰਾਹੁਲ ਦੀ।
ਅੱਛਾ ਜੀ।
ਨਹੀਂ ਕੁਛ ਨਿਕਲਿਆ। ਜਦੋਂ ਦੂਜਿਆਂ ਦੀ ਤਲਾਸ਼ੀ ਲਈ, ਪਿਸਟਲ ਬਰਾਮਦ ਹੋਏ ਹੈ, ਡਰੱਗਸ ਬਰਾਮਦ ਹੋਈ ਹੈ ਉਹਨਾਂ ਤੋਂ।
ਅੱਛਾ ਜੀ, ਤੇ ਹੁਣ ਕਿੱਥੇ ਹੈਗਾ ਜੀ ਉਹ?
ਹਾਂਜੀ।
ਵੀਰ ਜੀ, ਹੁਣ ਤੁਸੀਂ ਦੱਸੋ ਕੀ ਕਰਨਾ ਬੇਟੇ ਤੁਹਾਡੇ ਦਾ?
ਨਹੀਂ, ਅਸੀਂ ਤੇ ਇਹੋ ਹੀ ਚਾਹਵਾਂਗੇ ਵੀ ਉਹ ਨਾ ਫਸੇ ਕਿਸੇ ਗੱਲ 'ਚ।
ਵੀਰ ਜੀ, ਪਹਿਲੇ ਤੁਸੀਂ ਆਪਣੇ ਮੁੰਡੇ ਨਾਲ ਗੱਲ ਕਰੋ ਨਾ, ਫਿਰ ਤੁਸੀਂ ਮੇਰੇ ਨਾਲ ਗੱਲ ਕਰੋ। ਬੇਟਾ ਰਾਹੁਲ, ਇਹ ਗੱਲ ਕਰੋ, ਤੁਹਾਡੇ ਫਾਦਰ ਸਾਹਿਬ ਹੈ। ਕਰੋ ਗੱਲ ਵੀਰ ਜੀ।
ਹਾਂਜੀ, ਹਾਂਜੀ, ਕਰਾਓ ਜੀ।
Hello daddy. Hello.
ਹਾਂਜੀ, ਹਾਂਜੀ, ਹਾਂਜੀ। ਕੀ ਹਾਲ ਹੈ?
ਮੇਰੇ ਤੋਂ ਛੁਡਾ ਲਾ, ਮੈਨੂੰ ਬਹੁਤ ਕੁੱਟਿਆ ਪੁਲਿਸ ਵਾਲਾ ਡੈਡੀ।
ਤੇ ਕਿੱਥੇ ਆ ਕਾਕਾ, ਤੈਨੂੰ ਛਡਾਈਏ, ਕਿੱਥੇ ਆ ਐਸ ਵੇਲੇ, ਕਿੱਥੇ ਆ?
ਹੈਲੋ।
ਹਾਂਜੀ, ਹਾਂਜੀ।
ਹਾਂਜੀ ਵੀਰ ਜੀ।
ਹਾਂਜੀ, ਹਾਂਜੀ, ਕਿੱਥੇ ਆ ਜੀ ਇਹ, ਕਿੱਥੇ ਛਡਾਣ ਆਈਏ ਇਹਨੂੰ?
ਸਰ, ਅਗਰ ਤੁਸੀਂ ਮੁੰਡਾ ਛੁਡਵਾਣਾ ਹੈ ਤਾਂ ਤੁਸੀਂ ਦੱਸ ਦਿਓ ਮੈਨੂੰ, ਮੈਂ ਛੱਡ ਦੇਣਾ।
ਹਾਂਜੀ।
You are not your issue, okay?
ਹਾਂਜੀ।
ਵੀਰ ਜੀ, 50,000 ਰੁਪਇਆ ਤੁਹਾਨੂੰ ਪੇ ਕਰਨਾ ਪਏਗਾ ਅਗਰ ਮੁੰਡਾ ਬਾਹਰ ਕਢਵਾਣਾ ਹੈ, ਕਿਉਂਕਿ ਆਹ ਬਹੁਤ ਵੱਡੇ ਕ੍ਰਿਮੀਨਲ ਲੋਕਾਂ ਨਾਲ ਅਰੈਸਟ ਹੋਇਆ ਹੈ।
ਤੇ ਕੋਈ ਗੱਲ ਨਹੀਂ, 50,000 ਦੀ ਕੋਈ ਗੱਲ ਨਹੀਂ, ਬੰਦਾ ਛੱਡ ਦਿਓ ਸਾਡਾ।
ਤਾਂ ਸਰ, ਤੁਸੀਂ ਉਹ 50,000 ਕਿੱਥੋਂ ਕਰੋਗੇ ਹੁਣ?
ਤੇ ਕਿੱਦਾਂ ਤੁਸੀਂ, ਕਿੱਥੇ ਆ ਕੇ ਤੁਹਾਨੂੰ ਦਈਏ, ਦੱਸੋ, ਬੋਲੋ।
ਸਰ, ਆਣਾ ਆਉਣਾ ਕਿੱਥੇ ਨਹੀਂ, ਤੁਸੀਂ ਗੂਗਲ ਪੇ, ਫੋਨ ਪੇ, ਪੇਟੀਐਮ ਰਾਹੀਂ ਕਰਦੇ ਹੋ ਜਾਂ ਬੈਂਕ ਅਕਾਊਂਟ 'ਚ ਕਰਦੇ ਹੋ?
ਹਾਂਜੀ, ਠੀਕ ਹੈ ਜੀ, ਕਰ ਦਿੰਦੇ ਆਂ ਤੇ ਭੇਜੋ ਫਿਰ ਫਟਾਫਟ ਸਾਨੂੰ ਜੀ।
ਸਰ, ਤੁਸੀਂ ਕੀ ਯੂਜ਼ ਕਰਦੇ ਹੋ?
ਸਾਰਾ ਕੁਛ ਹੀ ਕਰੀਦਾ ਜੀ, ਤੁਸੀਂ ਭੇਜ ਦਿਓ, ਜਿਸ 'ਚ ਕਹੋਗੇ ਭੇਜ ਦਿੰਦੇ ਆਂ ਜੀ।
ਤੁਸੀਂ ਗੂਗਲ ਪੇ ਓਪਨ ਕਰੋ, ਮੈਂ ਤੁਹਾਨੂੰ ਨੰਬਰ ਲਿਖਵਾਨਾ।
ਹਾਂਜੀ, ਹਾਂਜੀ, ਲਿਖਵਾ ਦਿਓ।
ਓਪਨ ਕਰੋ ਗੂਗਲ ਪੇ।
ਹਾਂਜੀ, ਹਾਂਜੀ।
ਹੈਲੋ।
ਹਾਂਜੀ, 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 ਲਿਖਾ ਦਿਓ ਜੀ।
ਹਾਂ, ਯੈਸ ਬ੍ਰਦਰ, ਗੂਗਲ ਪੇ ਓਪਨ ਕਰੋ।
ਹਾਂਜੀ।
ਲਿਖੋ ਨੰਬਰ 790399।
790।
03।
3।
99।
99।
2798।
2798। ਠੀਕ ਹੈ ਜੀ, ਇਹ ਕਿਸ ਨਾਮ ਤੋਂ ਹੈਗਾ ਜੀ ਇਹ?
ਨਾਮ ਕੀ ਹੈ?
ਕਿਸ ਨਾਮ ਤੋਂ ਹੈਗਾ ਜੀ?
ਕਰੋ ਨਾ, ਦੱਸੋ ਨਾਮ ਕੀ ਹੈ?
ਇਹ ਨਾਲ ਖੋਲ੍ਹ ਰਿਹਾ ਜੀ ਮੈਂ, ਇੱਕ ਮਿੰਟ, ਖੋਲ੍ਹ ਰਿਹਾ। ਤੇ ਬੰਦਾ ਕਿੱਥੇ ਸਾਡਾ ਫਿਰ, ਕਦੋਂ ਛੱਡ ਦੋਗੇ?
ਜੀ, ਛੱਡ ਕੇ ਹੁਣੇ ਹੀ ਤੁਹਾਨੂੰ ਗੱਲ ਕਰਾ ਦਿਆਂਗੇ ਤੁਹਾਡੀ, ਹੋਰ ਦੱਸੋ।
ਠੀਕ ਹੈ, ਇੱਕ ਵਾਰੀ ਆਪਣਾ ਨਾਂ ਦੱਸਿਓ ਫੇਰ ਜ਼ਰਾ।
ਵਿਨੋਦ ਕੁਮਾਰ।
ਵਿਨੋਦ ਕੁਮਾਰ। ਠੀਕ ਹੈ ਜੀ, ਮੈਂ ਹੁਣੇ ਕਰ ਦਿੰਦਾ ਜੀ ਤੁਹਾਨੂੰ, ਹੁਣੇ ਕਰ ਦਿੰਦਾ।
ਇਹ ਲਾਈਨ ਤੇ ਹੀ ਆ, ਕਰੋ ਵੀਰ ਜੀ, ਨਾਮ ਦੱਸੋ, ਗੂਗਲ ਪੇ ਦਾ ਨਾਮ ਕੀ ਆਇਆ?
ਹਾਂ, ਚੈੱਕ ਕਰ ਰਿਹਾ ਜੀ, ਖੋਲ੍ਹ ਰਿਹਾ, ਨੈੱਟ ਬੜਾ ਘੱਟ ਚੱਲਦਾ ਪਿਆ ਵਾ, ਖੋਲ੍ਹ ਰਿਹਾ ਬਸ, ਤੁਹਾਨੂੰ ਭੇਜ ਦਿਆਂ।
ਮੈਂ ਲਾਈਨ ਤੇ ਹੀ ਹਾਂ।
ਨਾਮ ਦੱਸਣਾ ਕੀ ਹੈ ਜ਼ਰਾ?
ਦਰਅਸਲ ਇਹ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਸਮਾਜ ਸੇਵੀ ਪਵਨ ਸ਼ਰਮਾ ਕੋਲੋਂ ਪੈਸੇ ਮੰਗੇ ਗਏ ਸੀ, ਜਦ ਕਿ ਉਸ ਨੂੰ ਡਰਾਵਾ ਦਿੱਤਾ ਗਿਆ ਕਿ ਜੇਕਰ ਉਹ ਪੈਸੇ ਅਦਾ ਨਹੀਂ ਕਰੇਗਾ ਤਾਂ ਉਸ ਦੇ ਬੱਚੇ ਨੂੰ ਪੁਲਿਸ ਹਿਰਾਸਤ ਵਿੱਚ ਰੱਖਿਆ ਜਾਵੇਗਾ। ਪਰ ਹੁਣ ਇਸ ਆਡੀਓ ਕਾਲ ਦੇ ਸਾਹਮਣੇ ਆਉਣ ਤੋਂ ਬਾਅਦ ਖੁਦ ਪਵਨਦੀਪ ਸ਼ਰਮਾ ਵੀ ਮੀਡੀਆ ਸਾਹਮਣੇ ਆਏ ਨੇ, ਜਿਨ੍ਹਾਂ ਮੁਤਾਬਕ ਉਹਨਾਂ ਦਾ ਵਿਆਹ ਹੋਇਆ ਹੀ ਨਹੀਂ, ਪਰ ਇਸ ਦੇ ਬਾਵਜੂਦ ਵੀ ਕੁਝ ਠੱਗਾਂ ਵੱਲੋਂ ਉਹਨਾਂ ਨੂੰ, ਉਹਨਾਂ ਦੇ ਬੱਚੇ ਨੂੰ ਗ੍ਰਿਫਤਾਰ ਕਰਨ ਦੀ ਧਮਕੀ ਦਿੱਤੀ ਗਈ। ਹਾਲਾਂਕਿ ਉਹ ਸੁਚੇਤ ਸੀ ਅਤੇ ਉਹਨਾਂ ਵੱਲੋਂ ਕਿਸੇ ਨੂੰ ਕੋਈ ਵੀ ਪੈਸਾ ਨਹੀਂ ਦਿੱਤਾ ਗਿਆ, ਕਿਉਂਕਿ ਇਸ ਦਾ ਇੱਕ ਕਾਰਨ ਇਹ ਵੀ ਸੀ ਕਿ ਉਹ ਅਨਮੈਰਿਡ ਨੇ। ਫਿਲਹਾਲ ਉਹਨਾਂ ਲੋਕਾਂ ਨੂੰ ਵੀ ਅਜਿਹੇ ਠੱਗਾਂ ਤੋਂ ਸੁਚੇਤ ਰਹਿਣ ਦੀ ਅਪੀਲ ਕੀਤੀ ਹੈ।
1, 2, 3, ਓਕੇ। ਦੋਸਤੋ, ਮੈਂ ਇੰਜੀਨੀਅਰ ਪਵਨਦੀਪ ਸ਼ਰਮਾ। ਮੈਂ ਆਪ ਸਭ ਨੂੰ ਇਹ ਦੱਸਣਾ ਚਾਹੁੰਦਾ ਕਿ ਅੱਜ ਮੇਰੇ ਮੋਬਾਈਲ ਨੰਬਰ ਦੇ ਉੱਤੇ ਇੱਕ ਮੈਨੂੰ WhatsApp call receive ਹੁੰਦੀ ਆ, ਜਿਹੜੀ ਕਿ ਕਿਸੇ ਪੁਲਿਸ IPS officer ਦੀ ਤਸਵੀਰ ਯੂਜ਼ ਕਰਕੇ ਔਰ ਕੰਟਰੀ ਕੋਡ +92 ਹੁੰਦਾ ਆ, ਜਿਹਦੇ ਉੱਤੋਂ ਇੱਕ ਮੈਨੂੰ ਫਰਜ਼ੀ ਕਾਲ ਆਉਂਦੀ ਆ, ਜਿਹੜੇ ਕਿ ਆਪਣੇ ਆਪ ਨੂੰ ਇੱਕ ਵੱਡਾ CBI ਦਾ ਆਫੀਸਰ ਦੱਸਦੇ ਆ ਔਰ ਉਹਨਾਂ ਦੇ ਕਹਿਣ ਦੇ ਮੁਤਾਬਕ ਮੇਰਾ ਬੱਚਾ ਉਹਨਾਂ ਨੇ ਅਰੈਸਟ ਕੀਤਾ ਹੁੰਦਾ ਔਰ ਉਹ ਬਹੁਤ ਵੱਡੇ ਸੰਗੀਨ ਜੁਰਮ ਜਿਵੇਂ ਕਿ ਨਾਰਕੋਟਿਕਸ, ਡਰੱਗਸ ਔਰ ਹਥਿਆਰਾਂ ਦੀ ਸਪਲਾਈ ਦੇ ਮਾਮਲੇ ਦੇ ਵਿੱਚ ਉਹ ਬੱਚੇ ਦੀ ਗ੍ਰਿਫਤਾਰੀ ਪਾਉਂਦੇ ਨੇ। ਪਰ ਜਦ ਕਿ ਮੇਰੀ ਤਾਂ ਅਜੇ ਸ਼ਾਦੀ ਵੀ ਨਹੀਂ ਹੋਈ, ਮੈਂ ਅਨਮੈਰਿਡ ਹਾਂ। ਔਰ ਕਿੰਨੀ ਵੱਡੀ ਇਹ ਫਰਜ਼ੀਵਾੜਾ ਇਦਾਂ ਦੀਆਂ ਟਰੈਪ ਕਾਲਸ ਤੇ ਚੱਲ ਰਿਹਾ ਪੂਰੇ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ। ਕਿੰਨੀ IVR ਟਰੈਪਸ ਪੂਰੇ ਲੋਕਾਂ ਨੂੰ, ਆਮ ਨਾਗਰਿਕਾਂ ਨੂੰ, ਪੰਜਾਬ ਦੇ ਨਾਗਰਿਕਾਂ ਨੂੰ ਇਦਾਂ ਦੀਆਂ ਕਾਲਸ ਆ ਰਹੀਆਂ। ਕਿਤੇ ਕੋਈ ਫਿਰੌਤੀ ਮੰਗ ਰਿਹਾ, ਕਿਤੇ ਕੋਈ ਠੱਗੀ ਮਾਰ ਰਿਹਾ, ਕਿਤੇ ਕੋਈ ਲਿੰਕ ਭੇਜ ਕੇ ਲੋਕਾਂ ਦੇ ਪੈਸੇ ਬੈਂਕਾਂ ਦੇ ਵਿੱਚੋਂ ਕਢਾ ਰਿਹਾ, ਕਿਤੇ ਕੋਈ ਫਰਜ਼ੀ ਕਾਲਾਂ ਕਰ ਰਿਹਾ। ਹੋਰ ਵੀ ਲੋਕਾਂ ਨੂੰ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਕਾਲਸ ਆਈਆਂ, ਜਿਨ੍ਹਾਂ ਵਿੱਚ ਕਿਹਾ ਗਿਆ ਕਿ ਤੁਹਾਡਾ ਬੱਚਾ ਅਰੈਸਟ ਕਰ ਲਿਆ, ਤੁਹਾਡਾ ਬੱਚਾ ਜੇਲ੍ਹ ਭੇਜ ਰਹੇ ਆ, ਤੁਹਾਡਾ ਬੱਚਾ ਹਵਾਲਾਤ 'ਚ ਆ, ਮਾੜੀ ਕੰਡੀਸ਼ਨ ਦੇ ਵਿੱਚ ਆ, ਉਹ ਪਤਾ ਨਹੀਂ ਬਚਣਾ ਕਿ ਨਹੀਂ ਬਚਣਾ, ਉਹਨੇ ਜੀਣਾ ਕਿ ਨਹੀਂ ਜੀਣਾ। ਪਰ ਅਸਲ ਦੇ ਵਿੱਚ ਉਹਨਾਂ ਦਾ ਬੱਚਾ ਜਾਂ ਆਪਣੇ ਕਾਲਜ ਸਕੂਲ ਦੇ ਵਿੱਚ ਪੜ੍ਹ ਰਿਹਾ ਹੁੰਦਾ ਜਾਂ ਉਹਨਾਂ ਦੇ ਬੈੱਡਰੂਮ ਦੇ ਵਿੱਚ ਉਹ ਸੋ ਰਿਹਾ ਹੁੰਦਾ। ਪਰ ਉਹਨਾਂ ਨੂੰ ਇੱਕ ਭਰਮ ਪੈਦਾ ਕਰਕੇ ਬਜ਼ੁਰਗਾਂ ਨੂੰ, ਆਮ ਲੋਕਾਂ ਨੂੰ, ਆਮ ਨਾਗਰਿਕਾਂ ਨੂੰ, ਸ਼ਰੀਫ ਲੋਕਾਂ ਨੂੰ ਡਰਾ ਦਿੱਤਾ ਜਾਂਦਾ ਆ। ਉਹਨਾਂ ਨੂੰ ਇਹ ਕਹਿ ਦਿੱਤਾ ਜਾਂਦਾ ਆ ਕਿ ਤੁਹਾਡੇ ਬੱਚੇ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਸਰੰਜਾਮ ਅਸੀਂ ਕਰ ਰਹੇ ਹਾਂ, ਨਹੀਂ ਕਰਾਂਗੇ, ਪਰ ਤੁਸੀਂ ਇੰਨੇ ਪੈਸੇ ਸਾਨੂੰ ਗੂਗਲ ਪੇ ਦੇ ਰਾਹੀਂ ਪਾ ਦਿਓ, ਆਨਲਾਈਨ ਸਿਸਟਮ ਦੇ ਰਾਹੀਂ ਪਾ ਦਿਓ, ਇੰਟਰਨੈਟ ਬੈਂਕਿੰਗ ਦੇ ਰਾਹੀਂ ਪਾ ਦਿਓ। ਸਿੱਧੀ ਸਿੱਧੀ ਗੱਲ ਹੈ ਕਿ ਇਹਨਾਂ ਫਰਜ਼ੀ ਕਾਲਾਂ ਦੇ ਉੱਪਰ ਪੈਸੇ ਦੀ ਮੰਗ ਕੀਤੀ ਜਾਂਦੀ ਆ, ਜਿਹਦੇ ਵਿੱਚ ਦੇਖਣ ਦੇ ਵਿੱਚ ਆ ਰਿਹਾ ਕਿ ਸਰਕਾਰ ਵੀ ਪੁਰਜ਼ੋਰ ਕੋਸ਼ਿਸ਼ ਤਾਂ ਕਰ ਰਹੀ ਆ, ਪਰ ਇਹਨਾਂ IVR ਟਰੈਪਸ ਨੂੰ, ਇਹਨਾਂ ਇੰਟਰਨੈਟ ਕਾਲਿੰਗ ਟਰੈਪਸ ਨੂੰ ਐਡਮਿਨਿਸਟ੍ਰੇਸ਼ਨ, ਸਰਕਾਰਾਂ ਰੋਕਣ ਦੇ ਵਿੱਚ ਟੋਟਲੀ ਨਾਕਾਮ ਹੋ ਰਹੀਆਂ। ਇਹ ਵੀ ਕਿਤੇ ਨਾ ਕਿਤੇ ਲਾਅ ਐਂਡ ਆਰਡਰ the issue ਹੈਗਾ। ਕਿਸੇ ਕੋਲੋਂ ਫਿਰੌਤੀ ਮੰਗੀ ਜਾ ਰਹੀ ਆ, ਕਿਸੇ ਕੋਲੋਂ ਪੈਸੇ ਮੰਗੇ ਜਾ ਰਹੇ ਆ, ਕਿਸੇ ਦਾ ਫਰਜ਼ੀ ਤੌਰ ਤੇ ਬੱਚਾ ਅਰੈਸਟ ਕਰਕੇ ਦੱਸਿਆ ਜਾ ਰਿਹਾ। ਔਰ ਇੱਥੋਂ ਤੱਕ ਕਿ ਉਹਨਾਂ ਲੋਕਾਂ ਨੇ ਕਿਸੇ ਬੱਚੇ ਦੇ ਨਾਲ ਮੇਰੀ ਗੱਲ ਵੀ ਕਰਾ ਦਿੱਤੀ। ਉਹ ਬੱਚਾ ਰੋਂਦਾ ਕਹਿੰਦਾ ਹੈ ਕਿ ਪਿਤਾ ਜੀ ਮੈਨੂੰ ਬਚਾ ਲਓ, ਪਾਪਾ ਮੈਨੂੰ ਬਚਾ ਲਓ। ਸੋ ਇੱਥੋਂ ਸਮਝ ਆਉਂਦਾ ਹੈ ਕਿ ਇਦਾਂ ਦੇ ਕਿੱਦਾਂ ਦੇ ਫੇਕ ਟਰੈਪਸ ਬਣਾਏ ਜਾਂਦੇ ਆ ਆਮ ਲੋਕਾਂ ਨੂੰ ਘੇਰਨ ਲਈ।
ਦਰਅਸਲ +92 ਕੋਡ ਵਾਲੇ ਨੰਬਰ ਅਕਸਰ ਲੋਕਾਂ ਕੋਲ ਆਉਂਦੇ ਨੇ, ਜਿਨ੍ਹਾਂ ਬਾਰੇ ਭਾਰਤ ਸਰਕਾਰ ਅਤੇ ਟੈਲੀਫੋਨ ਕੰਪਨੀਆਂ ਵੀ ਲੋਕਾਂ ਨੂੰ ਸੁਚੇਤ ਰਹਿਣ ਦੀਆਂ ਚੇਤਾਵਨੀਆਂ ਦਿੰਦੀਆਂ ਰਹਿੰਦੀਆਂ ਨੇ। ਕਿਹਾ ਜਾਂਦਾ ਹੈ ਕਿ ਇਹ ਲੋਕ ਪਾਕਿਸਤਾਨ 'ਚ ਬੈਠ ਕੇ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾਉਂਦੇ ਨੇ, ਪਰ ਫਿਲਹਾਲ ਥੋੜੀ ਜਿਹੀ ਸੁਚੇਤਤਾ ਕਾਰਨ ਇੰਜੀਨੀਅਰ ਪਵਨ ਸ਼ਰਮਾ ਇਹਨਾਂ ਠੱਗਾਂ ਦੇ ਸ਼ਿਕਾਰ ਹੋਣ ਤੋਂ ਬਚ ਗਏ ਨੇ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.